ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਬਣਨ ਲੱਗੀਆਂ ਜੀ ਮੇਥੇ ਵਾਲੇ ਪ੍ਰਸਾਦੇ। ਇਹ ਵਜ੍ਹਾ ਹੈਗੀ ਜੀ ਬਣਾਉਣ ਦੀ, ਇਹ ਪਾਪਾ ਜੀ ਨੇ ਮੇਥੇ ਬੀਜੇ ਹੋਏ ਸੀ। ਪਾਪਾ ਜੀ ਕਹਿੰਦੇ ਵੀ ਡੰਗਰਾਂ ਨੂੰ ਪਾਉਣ ਨੂੰ ਤਾਂ ਬੀਜੇ ਵੀ ਨਹੀਂ ਹੈਗੇ ਇਹ, ਹਾਂ, ਤੇ ਥੋੜ੍ਹੇ ਜਿਹੇ ਬੀਜੇ ਪਏ ਆ, ਤੇ ਉਹ ਕਹਿੰਦੇ ਵੀ ਕਦੇ ਮੱਕੀ ਦਾ ਪ੍ਰਸਾਦਾ ਮੇਥਿਆਂ ਨਾਲ ਬਣਾ ਕੇ ਛਕਾ ਦਿਓ। ਸਰਦੀਆਂ ਸਾਰੀਆਂ ਲੰਘ ਚੱਲੀਆਂ। ਸਰਦੀਆਂ ਦੇ ਵਿੱਚ ਪਹਿਲਾਂ ਪਹਿਲਾਂ ਅਸੀਂ ਬਹੁਤ ਖਾਧੇ। ਸਾਡੀ ਬੇਬੇ ਜਦ ਵੀ ਅਸੀਂ ਖੇਤ ਦੇ ਵਿੱਚ ਹੁੰਦਾ ਤਾਂ ਮੇਥੇ ਦੇ ਪ੍ਰਸਾਦੇ ਨਾਲ ਚਾਹ ਦਾ ਕੱਪ, ਨਾਲੇ ਮੱਖਣੀ, ਨਾਲੇ ਲੱਸੀ, ਹੈਂ, ਇਹ ਸਮਾਨ ਸਾਰਾ ਪਹੁੰਚ ਜਾਂਦਾ ਤਾ। ਹੁਣ ਮੈਨੂੰ ਐਂ ਲੱਗਦਾ ਵੀ ਤੁਸੀਂ ਮੇਥੇ ਜ਼ਿਆਦਾ ਪਾ ਲਏ, ਤੁਹਾਡਾ ਆਟਾ ਘਟ ਜਾਣਾ। ਨਾਲੇ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਹਰੀਆਂ ਹਰੀਆਂ ਹੀ ਸਵਾਦ ਲੱਗਦੀਆਂ, ਤਾਂ ਪਤਾ ਲੱਗੂ ਵੀ ਮੇਥਿਆਂ ਦੀਆਂ। ਕੌਣ ਆਟਾ ਚਿੱਟਾ ਚਿੱਟਾ ਦਿਖਾਉਣਾ।
ਇਹ ਹੁਣ ਪਹਿਲਾਂ ਅੱਗ ਤਾਂ ਬਲਦੀ ਹੈ, ਚੱਲ। ਹਾਂ, ਪਹਿਲਾਂ ਤਾਂ ਗੱਲ ਹੈਗੀ ਹੈ ਜੀ, ਇਹ ਖੁਸ਼ ਹੋ ਕੇ ਨਹੀਂ ਪ੍ਰਸਾਦਾ ਬਣਾਉਣ ਲੱਗੀ, ਪਰ ਇਹਦੇ ਪਿੱਛੇ ਨਾ
ਹੁਣ ਸਾਰਿਆਂ ਨੇ ਮੈਨੂੰ ਕਮੈਂਟ ਕਰਨਾ ਵੀ ਇਹ ਰੋਟੀ ਰੋ ਕੇ ਲਾਉਂਦੀ ਹੈ।
ਨਾ ਨਾ, ਉਹ ਗੱਲ ਨਹੀਂ ਹੈਗੀ ਵੀ ਇਹ ਕਹਿੰਦੀ ਸੀ ਵੀ ਅੰਦਰ ਗੈਸ ਪਰ ਬਣਾਉਣਾ ਪ੍ਰਸਾਦਾ। ਮੈਂ ਨਹੀਂ ਵੀ ਨਾਲੇ ਠੰਡਾ ਬਾਹਰ ਚੁੱਲ੍ਹਾ ਮੈਂ ਬਾਲਿਆ।
ਉਹਦੀ ਵਜ੍ਹਾ, ਮੈਂ ਉਹਦੀ ਵਜ੍ਹਾ ਵੀ ਚਲੋ ਦੱਸੋ, ਦੱਸੋ ਫਿਰ।
ਉਹ ਮੈਨੂੰ ਪੂਰੀ ਤਾਂ ਕਰ ਲੈਣ ਦੇ ਗੱਲ। ਤੂੰ ਵਜ੍ਹਾ ਦੱਸ ਦੀ।
ਠੀਕ ਹੈ।
ਤੇ ਮਹਾਂ ਵੀ ਚੁੱਲ੍ਹਾ ਬਾਲਿਆ ਹੋਇਆ ਬਾਹਰ, ਵੀ ਉਹਦੇ ਪਰ ਤਵੀ ਰੱਖ, ਵੀ ਨਾਲੇ ਸਿੱਕੀ ਜਾਵਾਂਗੇ, ਨਾਲੇ ਪ੍ਰਸਾਦੇ ਬਣਾਵਾਂਗੇ। ਤੇ ਦੂਸਰੀ ਗੱਲ ਹੈਗੀ ਇਹ ਵੀ ਇਹ ਕਹਿੰਦੀ ਸੀ ਵੀ ਮੈਂ ਗੈਸ ਪਰ ਬਣਾਉਣਾ, ਕੰਮ ਛੇਤੀ ਨਿਬੜ ਜਾਵੇ, ਕਿਉਂ ਮੈਂ ਜਾਣਾ ਕਿਤੇ ਅੱਜ ਆਊਟ ਆਫ ਸਟੇਟ। ਸਟੇਟ ਇਹ ਹੁੰਦਾ ਵੀ ਪੰਜਾਬ ਤੋਂ ਮੈਂ ਬਾਹਰ ਜਾਣਾ ਕਿਤੇ ਅੱਜ। ਹਾਂ, ਵੀ ਉਹਦੇ ਕਰਕੇ ਕਹਿੰਦੀ ਵੀ ਸ਼੍ਰੀਮਾਨ ਜੀ ਕਹਿੰਦੀ ਤੁਹਾਨੂੰ ਮੈਂ ਦੋ ਪ੍ਰਸਾਦੇ ਛੇਤੀ ਛੇਤੀ ਗੈਸ ਉੱਪਰ ਲਾ ਕੇ ਦੇ ਦਿੰਦੀ ਆ, ਵੀ ਤੁਸੀਂ ਛਕ ਕੇ ਸਾਝਰੇ ਜਾਓ, ਸਾਝਰੇ ਮੁੜ ਕੇ ਆਓ।
ਹਾਂ, ਫਿਰ ਮੈਂ ਹੁਣ ਦੱਸ ਦਿੰਦੀ ਆ ਜੀ ਮੇਰੀ ਵਜ੍ਹਾ ਕੀ ਹੈ। ਮੇਨ ਤਾਂ ਵਿਹੜਾ ਗਿੱਲਾ ਹੋ ਜਾਂਦਾ ਜੀ ਸਾਡਾ, ਉਸ ਦੀ ਮਾਰ ਟੀਨਾਂ ਹੈ ਨਹੀਂ ਉੱਪਰ।
ਹਾਏ।
ਠੀਕ ਹੈ ਜੀ, ਉਹਦੇ ਕਰਕੇ ਜੇ ਹੁਣ ਇਹ ਚੁੱਲ੍ਹਾ ਕਵਰ ਹੋਊਗਾ, ਟੀਨਾਂ ਕੋਲ ਚੁੱਲ੍ਹਾ ਕਵਰ ਹੋਊਗਾ, ਤਾਂ ਅਸੀਂ ਜੀ ਉਹ ਕਰਾਂਗੇ, ਰੋਟੀ ਬਣਾ ਦੇ ਚੰਗਾ।
ਕਿਹੜਾ ਕਲੇਸ਼ ਸ਼ੁਰੂ ਹੋ ਗਿਆ?
ਹੁਣ ਦੇਖੋ ਜੀ, ਵਿਹੜੇ ਦੇ ਵਿੱਚ ਪੈੜਾਂ ਹੀ ਪੈੜਾਂ ਹੋ ਗਈਆਂ।
ਹਾਏ ਵਾਹਿਗੁਰੂ ਸਤਨਾਮ।
ਤੇ ਤੁਸੀਂ ਕਹਿਣਾ ਗੰਦਗੀ 'ਚ ਰੋਟੀ ਲਾਉਂਦੇ ਆ।
ਕੋਈ ਨਹੀਂ ਕਹਿੰਦਾ ਗੰਦਗੀ 'ਚ ਰੋਟੀ ਲਾਉਂਦੇ। ਹੈਂ, ਤੇ ਮੇਰੀ ਇੱਕ ਭੈਣ ਨੇ ਨਾ, ਇੱਕ ਭੈਣ ਨੇ ਤੇਰੀ ਪੀੜ੍ਹੀ ਪਰ ਵੀ ਕਮੈਂਟ ਕਰਿਆ ਹੋਇਆ, ਕਹਿੰਦੀ ਪੀੜ੍ਹੀ ਘੱਟ ਰੌਲਾ ਪਾਉਂਦੀ ਹੈ, ਵਿੱਕੀ ਜ਼ਿਆਦਾ ਰੌਲਾ ਪਾਉਂਦਾ।
ਹੋਰ ਕੀ?
ਉਹ ਕਹਿੰਦੀ ਬੋਰੀ ਵਿਛਾ ਲਿਆ ਕਰੇ ਥੱਲੇ, ਵੀ ਬੋਰੀ ਵਿਛਾ ਕੇ ਨਾ ਫਿਰ ਜਿਹੜੀ ਇਹ ਥੱਲੇ ਤੇ ਘਰ ਘਰ ਜਿਹੀ ਆਵਾਜ਼ ਕਰੀ ਜਾਂਦੀ ਵੀ ਉਹ ਆਵਾਜ਼ ਨਹੀਂ ਆਊਗੀ।
ਹਾਂਜੀ।
ਹਾਂ, ਤੇ ਹੁਣ ਪ੍ਰਸਾਦੇ ਪ੍ਰੋਸੈਸ ਕਰ ਦਿੰਦੇ ਸ਼ੁਰੂ।
ਲੈ ਕੇ ਪ੍ਰਭੂ ਦਾ ਨਾਮ
ਉਧਰ ਪਾਪਾ ਜੀ ਵੀ ਆ ਕੇ ਬਿਰਾਜਮਾਨ ਹੋ ਗਏ।
ਬਸ ਪ੍ਰਸ਼ਾਦ ਨੂੰ ਭੋਗ ਲਵਾ ਕੇ ਰੋਟੀ ਨੂੰ।
ਹਾਂ, ਇਹ ਕੰਮ ਮੇਰਾ ਤੇ ਸੁੱਖੋ ਭੈਣ ਜੀ ਇੱਧਰ ਡਿਊਟੀ ਸੰਭਾਲੂਗੀ ਆ ਕੇ। ਹਜੇ ਮੇਰੀ ਡਿਊਟੀ ਸਿਰਫ ਮੈਂ ਅੱਗ ਬਾਲ ਕੇ ਤਵੀ, ਹਾਂ, ਗਰਮ ਹੋ ਗਈ ਤਵੀ ਯਾਰ।
ਹੁਣ ਇਹਦੇ ਚ ਨੂਣ ਮਿਰਚ ਪਤਾ ਨਹੀਂ ਇਹਨੇ ਕਿੱਕਣਾ ਰਲਾਇਆ ਕਿੱਕਣਾ ਨਹੀਂ।
ਮੈਂ ਜੀ ਉਹ ਕਰਕੇ ਲਾਇਆ, ਕਚਰਾ ਬਚਲਾ ਕਰਕੇ।
ਅੱਛਾ, ਕਚਲਾ ਬਚਲਾ ਕਰਕੇ ਰਲਾਤਾ ਜਿਹੜੀ।
ਤੁਸੀਂ ਹਰੇਕ ਗੱਲ ਨੂੰ ਸਾਨੂੰ ਕਹਿੰਦੇ ਨੇ ਆ ਵੀ ਮੈਨੂੰ ਇਹ ਕੰਮ ਵਧੀਆ ਆਉਂਦਾ ਹੈ, ਤੁਹਾਨੂੰ ਤਾਂ ਕੰਮ ਹੀ ਨਹੀਂ ਆਉਂਦਾ।
ਪਤਾ ਨਹੀਂ, ਗੱਲ ਕਹਾਵਤ ਉਹ ਆ, ਕਹਿੰਦੇ ਜਿਹੜਾ ਬੰਦਾ ਕੰਮ ਕਰਦਾ ਜਾਣਦਾ ਹੋਵੇ।
ਹਾਂ
ਜੇ ਹੁਣ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੋਵੇ, ਮੈਂ ਟੋਕਣਾ ਹੀ ਨਹੀਂ ਤੈਨੂੰ।
ਹਾਂ ਹਾਂ, ਇਹਦੇ ਬਾਰੇ ਨੌਲੇਜ ਹੈ।
ਚਾਹੇ ਤੂੰ ਮਿੱਠਾ ਸੋਡਾ ਪਾ ਕੇ ਖਿਲਾ ਦੇ ਕਿਸੇ ਨੂੰ, ਕੋਈ ਜਿਹਨੂੰ ਪਤਾ ਹੀ ਨਹੀਂ। ਜਿਹੜੀ ਚੀਜ਼ ਦੀ ਸਾਨੂੰ ਨੌਲੇਜ ਆ ਉੱਥੇ ਟੋਕ ਟਕਈਆ ਹੋ ਹੀ ਜਾਣਾ ਵੀ ਯਾਰ ਆਏ ਨਹੀਂ ਤੂੰ ਐਂ ਕਰ ਲੈ, ਆਏ ਨਹੀਂ ਐਂ ਕਰ ਲੈ।
ਬੰਦਿਆਂ ਨੇ ਕਦੇ ਤੀਵੀਆਂ ਨੂੰ ਸਰਾਇਆ ਵੀ ਉਹ ਕੰਮ ਵਧੀਆ ਕਰਦੀ ਆ?
ਇਹ ਬਈ ਛਾਂ ਉਹ ਅੱਛਾ, ਇਹ ਇੰਨਾ ਕੰਮ ਹੀ ਆ ਜੀ ਇਹ ਨਾ, ਹਾਏ ਰੱਬਾ।
ਹੋ ਹੀ ਨਹੀਂ ਸਕਦਾ।
ਮੈਂ ਜਾਂ ਇਹਨੂੰ ਪ੍ਰਸਾਦੇ ਬਣਾਉਣ ਨੂੰ ਕਿਹਾ ਇਹਨੂੰ, ਮੈਂ ਪ੍ਰਸਾਦੇ ਬਣਾ ਲਾ, ਕਹਿੰਦੀ ਮੇਰੀ ਤਾਂ ਮਸ਼ੀਨ ਚੱਲਦੀ ਆ। ਹਾਂ
ਵਜ੍ਹਾ ਮੈਂ ਦੱਸਤੀ ਸਾਰਿਆਂ ਨੂੰ ਵੀ ਇੱਥੇ ਗਿੱਲਾ ਵਿਹੜਾ, ਮੈਂ ਤਾਂ ਕਹਿੰਦੀ ਸੀ।
ਨਾ ਨਾ ਨਾ, ਤਾਂ ਮੈਨੂੰ ਮਸ਼ੀਨ ਦੀ ਗੱਲ ਕਰੀ ਕਿ ਨਹੀਂ ਵੀ ਮੇਰੀ
ਹਾਂ, ਫਿਰ ਮਸ਼ੀਨ ਵਿੱਚ ਰੌਲਾ ਸੁਣਨਾ ਤਾਂ ਮੇਨ ਗੱਲ ਹੈ।
ਮਸ਼ੀਨ ਦਾ ਰੌਲਾ। ਮਸ਼ੀਨ ਦੀ ਮੈਂ ਗੱਲ ਦੱਸਾਂ, ਮਸ਼ੀਨ ਦੀ ਗੱਲ ਏਦਾਂ ਵੀ ਹੈ, ਇਹਨਾਂ ਨੂੰ ਮਸ਼ੀਨ ਦਾ ਇੰਨਾ ਚਾਅ ਆ ਨਾ ਮੇਰੇ ਰੱਬਾ, ਵੀ ਇਹ ਜਿਕਣਾ ਹੁਣ ਜੇ ਸ਼ਾਮ ਨੂੰ ਪੈਣ ਲੱਗੇ ਨਾ ਬੰਦਾ ਕੱਪੜੇ ਖੋਲਦਾ, ਵੀ ਉਹ ਕੱਪੜੇ ਵੀ ਇਹ ਮਸ਼ੀਨ 'ਚ ਸੁੱਟ ਦੇਣਾ। ਰਾਤ ਨੂੰ ਜਿਹੜੇ ਪਾ ਕੇ ਪੈਂਦਾ, ਸਵੇਰੇ ਸਾਝਰੇ ਉੱਠ ਕੇ ਕਹੂੰਗੀ ਵੀ ਮਸ਼ੀਨ ਵਿਹਲੀ ਖੜੀ ਹੈ, ਕੱਪੜੇ ਵੀ ਖੋਲੋ ਰਾਤ ਵਾਲੇ, ਇਹ ਵੀ ਮਸ਼ੀਨ 'ਚ ਸੁੱਟ ਕੇ ਧੋਣੇ ਆ। ਇੰਨਾ ਚਾਅ ਚੜਿਆ ਵਾ ਇਹਨਾਂ ਨੂੰ ਮਸ਼ੀਨ ਦਾ।
ਮੈਂ ਦੱਸ ਦਿੰਦੀ ਆ ਜੀ ਤੁਹਾਨੂੰ, ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ? ਤੁਹਾਡੇ ਤਾਂ ਕਦੇ ਖਲਾਈ ਨਹੀਂ ਅਸੀਂ ਕੱਪੜੇ ਵੀ ਬਨੈਣ ਖੋਲੂਗਾ।
ਕਿੰਨੇ ਦਿਨ ਹੋ ਗਏ ਮੈਨੂੰ? ਤਿੰਨੇ ਦਿਨ ਹੋਏ।
ਹਾਂ,
ਮੈਂ ਹੋਰ ਮੈਂ ਨਹੀਂ ਨਹਾਉਂਦਾ ਜੀ, ਮੈਂ ਵਿਸਾਖੀ ਨੂੰ ਨਹਾਉਂਗਾ, ਮੈਂ ਵਿਸਾਖੀ ਨੂੰ ਨਹਾਉਂਗਾ।
ਤੁਸੀਂ ਕਿਹਾ ਵੀ ਸੁਬਹ ਨਹੀਂ, ਸੁਬਹ ਸ਼ਾਮ।
ਮੈਂ ਸਿੱਧਾ ਮੈਂ ਸਪਸ਼ਟ ਗੱਲਾਂ ਕਰਦਾ ਜੀ, ਮੈਂ ਵਿਸਾਖੀ ਨੂੰ ਨਹਾਉਂਗਾ। ਮੇਰੇ ਤਾਂ ਆਹ ਦਾੜੀ 'ਚ ਜਟਾਂ ਬਣ ਗਈਆਂ, ਸਿਰ 'ਚ ਵੀ ਜਟਾਂ ਬਣੀਆਂ ਪਈਆਂ, ਤੇ ਨਾ ਮੇਰੇ ਜੂਆਂ ਐਡੇ ਐਡੀਆਂ ਸਿਰ ਦੇ ਵਿੱਚ ਘੁੰਮਦੀਆਂ ਇਸ ਟਾਈਮ।
ਹੁਣ ਗੁੱਸਾ ਲੱਗਿਆ,
ਹਾਂ, ਇਹ ਹੁਣ ਪਤਾ ਨਹੀਂ ਹੁਣ ਕੰਘਾ ਵੀ ਨਹੀਂ ਦਿੰਦੇ ਮੇਰੇ ਤਾਂ, ਜਿਹੜਾ ਉਹ ਦੂਆ ਕੰਘਾ ਸ੍ਰੀ ਸਾਹਿਬ ਨਾਲ ਉਹ ਮੇਰੇ ਸਿਰ ਦੇ ਵਿੱਚ ਆ, ਉਹਦੇ ਨਾਲ ਮੈਂ ਕੇਸੀ ਆਪਣਾ ਪਾਉਂਦਾ।
ਸਾਡੇ ਚੜ ਗਈਆਂ।
ਪਰ ਅਸਲ ਦੇ ਵਿੱਚ ਲੱਕੜੀ ਦਾ ਕੰਘਾ ਹੀ ਯੂਜ਼ ਕਰਨਾ ਚਾਹੀਦਾ। ਹਾਂ
ਉਹਦੇ ਨਾਲ ਪਾਰਾ ਨਹੀਂ ਵੱਧਦਾ ਜਿਵੇਂ ਹੁਣ ਤੁਹਾਡਾ ਵੱਧ ਗਿਆ।
ਨਾ ਨਾ, ਇਹ ਗੱਲ ਨਹੀਂ ਹੈਗਾ, ਬੈਟਰ ਹੈ ਵੀ ਆਪਾਂ ਜਦ ਨਿੰਮ ਦੀ ਲੱਕੜ ਦਾ ਕੰਘਾ ਬਣਾ ਲਈਏ। ਹੈਂ, ਇੱਦਾਂ ਦੀਆਂ ਕੋਈ ਹੋਵੇ ਜਿਹੜੀਆਂ ਆਪਣੇ ਸਿਰ ਦੇ ਵਿੱਚ ਰੱਖੀਏ ਅਸੀਂ, ਉਹ ਬਹੁਤ ਸ਼ਾਂਤੀ ਰਹਿੰਦੀ ਹੈ ਸਰੀਰ ਨੂੰ।
ਤੁਹਾਨੂੰ ਮੈਂ ਕਿਹਾ ਤਾਂ ਨਾ ਵੀ ਕੁੱਟ ਕੇ ਵਧੀਆ ਲੈਣਾ।
ਇਹ ਕਹਿੰਦੀ ਜੀ ਆਹ ਜਿਹੜੇ ਗ੍ਰਾਈਂਡ ਕਰਕੇ ਜੀ ਮਸ਼ੀਨ ਦੇ ਵਿੱਚ ਵੀ ਫੇਰ ਉਹ ਕਰਨਾ ਤਾਂ ਇਹਨੂੰ ਇੱਕਣਾ ਵਧੀਆ ਰਹਿੰਦੀਆਂ।
ਹਾਂ,
ਜਿਹੜਾ ਪੁਰਾਣੇ ਸਮੇਂ ਨਾਲ ਚੱਲੋ ਯਾਰ, ਤੁਸੀਂ ਤਾਂ ਗਰੰਡਰ ਗਰੁੰਡਰ ਜੇ ਲਿਆ ਕੇ ਫਾਹ ਵੱਢਣ ਵਾਲਾ ਕੰਮ ਕਰਿਆ ਵਾ।
ਹੁਣ ਰੋਟੀ ਟੁੱਟਦੀ ਆ, ਕੁੰਡੀ ਸੋਟਾ ਵੀ ਪਿਆ ਆਪਣੇ।
ਕੁੰਡੀ ਸੋਟਾ ਪਿਆ ਤਾਂ
ਮਿਹਨਤ ਕਰਨੀ ਪੈਂਦੀ ਹੈ।
ਉਹ ਤੁਸੀਂ ਕਰਨੀ ਹੈ, ਮੈਂ ਕਰਨੀ ਹੈ। ਭੈਣ ਜੀ ਆ ਗਈ ਤੇ ਹੁਣ ਡਿਊਟੀ ਸੰਭਾਲੋਗੇ। ਆ ਰੋਟੀ ਥੱਲੇ ਨੂੰ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਤੂੰ ਵੀ ਤੂੰ ਇਹਨੂੰ ਮਾੜੇ ਗੋਦੀ ਚੱਕੋ ਤੁਸੀਂ।
ਸਾਡੇ ਤਾਂ ਜੀ ਖਾਨਦਾਨ ਪਿੱਛੇ ਬਸ ਆਹੀ ਰੌਲਾ ਪਈ ਜਾਂਦਾ ਬਈ। ਬਾਕੀ ਮੈਂ ਬਸ ਇੰਨਾ ਕੁ ਕਹਿਣਾ ਚਾਹੂੰਗੀ ਵੀ ਬੰਦਾ ਜਿੱਥੇ ਮਰਜ਼ੀ ਚੱਲ ਜਾਵੇ, ਕਿਸਮਤ ਨਾਲ ਹੀ ਜਾਂਦੀ ਆ।
ਟਿੰਗ ਡਿੰਗ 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 ਡਿੰਗ।
ਐ
ਆ ਫੜੋ, ਆ ਫੜੋ, ਚਿਮਟਾ ਸੰਭਾਲੋ।
ਚਿਮਟਾ ਨਹੀਂ ਖੜਕਾਈਦਾ ਸੁੱਖੀ
ਨਹੀਂ,
ਚਿਮਟਾ ਸੰਭਾਲੋ ਆਪਣਾ।
ਸਾਂਦੀ।
ਨਹੀਂ, ਇਹ ਚਿਮਟਾ ਵਜਾਈਏ ਨਾ ਜੇ ਆਪਾਂ, ਲੜਾਈ ਹੋ ਜਾਂਦੀ ਹੈ।
ਆਪਣਾ
ਹੋਰ ਸੁੱਖੀ ਸਾਂਦੀ।
ਹੁਣ ਘੱਟ ਹੁੰਦਾ ਥੋੜਾ ਕੰਮ ਚੱਲਦਾ ਤਾਂ ਹੈਗਾ। ਉਹ ਪ੍ਰਸਾਦਾ ਥੱਲੇ ਆ ਲੈ ਫੜ, ਆ ਲੈ ਫੜ। ਹੁਣ ਉਹ ਕਹਿੰਦੀ ਚਿਮਟਾ ਦੇ ਦੋ ਮੈਨੂੰ, ਲੈ।
ਅੰਦਰੋਂ ਦੇ ਦੋ।
ਇਹ ਵੀ ਗਰਾਰੀਆਂ ਪੁੱਠੀਆਂ ਪੁੱਠੀਆਂ ਰੀਤ ਦੀਆਂ ਸਾਰੀਆਂ।
ਦੂਸਰਾ ਦੇ ਦੇ ਇਹਨੂੰ, ਦੂਸਰਾ ਦੇ ਦੇ, ਨਿਆਣੇ ਨੂੰ ਬਸ ਹੁੰਦਾ ਹੀ।
ਆ ਲੈ ਪੁੱਤ, ਆਪਾਂ ABC ਪੜ੍ਹੀਏ।
ਨਿਆਣਿਆਂ ਦਾ ਕੰਮ ਕਿਆ ਹੁੰਦਾ।
ਆ ਜਾ। ਉਹ ਤੇਰੀ, ਆਇਆ ਮੇਰਾ ਪੁੱਤ।
ਓ ਕੋਈ ਨਹੀਂ, ਹਲੇ ਤਵੀ ਤਾਂ ਪਹਿਲਾਂ ਕਾਹਤੇ ਪਾਤੀ ਰੋਟੀ?
ਤਵੀ ਤਾਂ ਕੱਦੀ ਤਾਂ ਮੰਗ ਵਾਲੀ ਬੈਠਾ।
ਨਹੀਂ,
ਮੈਂ ਵੀ ਉਹੀ ਕੰਮਾਂ ਕੇ ਦਿੱਤੇ ਵੀ ਤੇ ਕੂੜੇ ਮਚਾਤੇ।
ਇਹ ਪਤਾ ਕਿਆ ਗੱਲ ਆ ਵੀ ਕਿ ਇਹ ਤਵੀ ਮਾੜਾ ਜਿਹਾ ਮਤਲਬ ਕਿ ਰੋਟੀ ਸੇਕ ਜ਼ਿਆਦਾ ਮੰਗਦੀ ਹੁੰਦੀ ਆ। ਅੱਛਾ, ਸੇਕ ਵੀ ਆਏ ਵੀ ਮਿੱਠਾ ਮਿੱਠਾ ਚਾਹੀਦਾ ਵਿੱਚ ਤੇ ਰੋਟੀ ਪੱਕ ਜਵੇ ਇਹ। ਇਹਨੂੰ ਰੋਟੀ ਨੂੰ ਥੋੜਾ ਜਿਹਾ ਟਾਈਮ ਲੱਗਦਾ ਇਹਨੂੰ ਬਣਾਉਣ ਵਾਸਤੇ।
ਇੱਕ ਇੱਕ ਹੁਣ ਸੰਦੀਪ ਸਿੱਖ ਲੈ, ਸਿੱਖ ਲੈ ਕੁਛ ਸਿੱਖ ਲੈ, ਦੇਖ ਲੈ।
ਦੇਖ ਲਓ, ਦੇਖ ਲਓ।
ਤੇਰੀ ਜਠਾਣੀ ਤੈਨੂੰ ਕੁਛ ਸਿਖਾਉਂਦੀ, ਸਿੱਖ ਲੈ, ਗੱਲ ਕਰ ਲੈ।
ਉਹ ਆਏ ਤਾਂ ਉਹਨੂੰ ਵੀ ਆਉਂਦਾ ਹੈ, ਤੁਹਾਡੇ ਖੱਜਲ ਖੁਆਰਾਂ ਚ ਨਿਬੜ ਜਾਂਦੀ ਹੈ ਵਿਚਾਰੀ, ਕਿਆ ਕਰੇ।
ਅੱਛਾ, ਮੈਂ ਉਹ ਕਹਿੰਦਾ ਨਾ ਵੀ ਉਹ ਤੈਨੂੰ ਇਹ ਕਹਿੰਦਾ ਵੀ ਰੋਟੀ ਨਾ ਪਤਲੀ ਹੋਣੀ ਚਾਹੀਦੀ, ਵਿੱਚ ਸੇਕ ਵੜਨਾ ਚਾਹੀਦਾ।
ਲੈ ਉਹ ਰੋਟੀਆਂ
ਹਾਂ
ਐਂ ਕਰਦੀਆਂ,
ਵੀ
ਹਾਂ,
ਐਨੀ ਇੰਨੀ ਕਿ ਲਾ ਦਿੰਦੀ ਆ, ਸੇਕ ਤਾਂ ਵੜ ਜੂ।
ਇਹਦੇ ਵਾਸਤੇ ਚਿੜੀ ਬਣਾ ਦੇ ਇੱਕ।
ਉਹ ਨਹੀਂ
ਤੈਨੂੰ ਇੰਨਾ ਨੀ ਨਿਆਣਾ ਨੂੰ ਪਤਿਆਉਣਾ ਹੋਵੇ, ਹੁਣ ਤਾਂ ਚਿੜੀ ਬਣ ਕੇ ਆ ਤਾਂ ਮੂਹਰੇ ਆ ਜਾਂਦੀ।
ਜਿਹੜੀ ਮਿਰਚਾਂ ਵਾਲਾ ਆਟਾ ਨਾ
ਪਤਾ ਨਹੀਂ ਕਿੰਨੀਆਂ ਕੁ ਤਾਂ ਤੂੰ ਤਾਂ ਰੋਟੀ ਸਬਜ਼ੀ ਇਹਨੂੰ ਬਣਾਉਂਦੀ ਉਹ ਨਹੀਂ ਤੇ ਮੈਂ ਬਣਾਵਾਂ।
ਖੜਾਉਂਦੀ ਆ।
ਜੇ ਤਾਂ ਇਹਦੇ ਵਾਸਤੇ ਸਪੈਸ਼ਲ ਬਣਾਉਂਦੀ ਹੋਵੇ ਘਰ 'ਚ, ਫੇਰ ਤਾਂ ਗੱਲ ਕਰ ਵੀ ਇਹਦੇ ਵਾਸਤੇ ਸਪੈਸ਼ਲ ਬਣਾਉਂਦੀ ਕੋਲ।
ਨਾ, ਸਪੈਸ਼ਲ ਤਾਂ ਨਹੀਂ ਮੈਂ ਕੁਛ ਬਣਾਉਂਦੀ।
ਆਦੇ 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 ਪੁੱਤ, ਹੁਣ ਚਿੜੀ, ਅੱਜ ਚਿੜੀ ਬਣਾਉਂਗੇ ਤੇਰੇ ਵਾਸਤੇ। ਆ ਦੇਖੀ, ਸਾਨੂੰ ਵੀ ਅੱਕਣੀ ਖਿਲਾਉਂਦੇ ਹੁੰਦੇ ਤੇ ਘਰ ਦੇ।
ਨਹੀਂ ਸੰਦੀਪ,
ਹੁਣ ਅੱਗ ਲੋਟ ਹੀ ਨਹੀਂ ਕਰੀ ਹੋਈ।
ਹਾਏ ਹਾ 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 ਹਾ, ਇਹ ਚਿੜੀ ਬਣੂਗੀ ਹੁਣ।
ਅਸਲ ਚ ਅੱਗ ਬਲੀ ਓ ਹੁਣ ਤੁਸੀਂ ਠੰਡੀ ਰੋਟੀ ਕਿਤੇ ਪਾਤੀ।
ਬਸ ਫੇਰ ਬਾਲੀ ਹੋਣੀ ਤੁਸੀਂ ਜਦ ਗੱਲਾਂ ਤੇ ਹੀ ਆ।
ਉਹ ਮੈਂ ਚਿੜੀ ਬਣਾਉਣ ਲੱਗਾ ਹੁਣ ਤੁਹਾਡੇ।
ਮੈਂ ਅੱਗ ਬਾਲੀ ਬੈਠਾ ਤਾਂ ਮੈਂ ਕਿਹਾ ਨਾਲੇ ਸੇਕ ਲਾਂਗੇ, ਨਾਲੇ ਰੋਟੀਆਂ ਬਣਾ ਲਾਂਗੇ। ਕਿਆ ਕੀਤਾ?
ਆਹ ਦੇ ਚਿੜੀ, ਹਟ ਯਾਰ, ਮਾਂ ਦੇ ਚਿੜੀ ਬਣਾਉਣ ਦੇ ਮੈਨੂੰ, ਹਟ ਜਾ ਹੁਣ।
ਚੱਲ ਕੋਈ ਨਾ, ਲੜੋ ਨਾ।
ਚਿੜੀ ਬਣਾਉਣੀ ਤਾਂ ਆਉਂਦੀ ਨਹੀਂ।
ਆਹ ਦੇ ਤੇਰੇ ਸਾਹਮਣੇ ਤਾਂ ਤੁਹਾਨੂੰ ਤਾਂ ਸੁੱਝਿਆ ਨਹੀਂ ਹੈਗਾ। ਆਹ ਦੇ ਲਾਤੀ ਕੰਮ, ਮੈਂ ਖੁਸ਼ ਆ ਹੁਣ ਇਹ।
ਕਹਿੰਦੀ ਕੱਚਾ ਆਟਾ ਦੇ ਦੋ।
ਚਿੜੀ ਆ ਕਹਿੰਦੀ।
ਨਾ ਨਾ, ਆਹ ਦੇ, ਆਹ ਦੇ ਚਿੜੀ ਹੁਣ ਬਣ ਜਾਣੀ। ਇਹਦੇ ਫਰਜ਼ ਬਣਾ ਦਵਾਂ ਲੈ। ਚਿੜੀ ਆਇਆ ਜੀ, ਅੱਜ ਤੱਕ ਕਿਸੇ ਨੇ ਬਣਾਈ ਨਹੀਂ ਹੋਣੀ ਜੇ ਜੀ ਮੈਂ ਬਣਾ ਦੇਣੀ।
ਹੋਰ ਚੱਪੜ ਗੰਜੀ।
ਚੱਪੜ ਗੱਜੀ ਲਾ ਲਾ, ਚਾਹੇ ਜੋ ਮਰਜੀ, ਜੇ ਜੀ ਮਰਜੀ ਲਾ ਲਾ, ਚਿੜੀ ਹੈ। ਗਰਦਨ ਥੋੜੀ ਜੀ ਆ ਹੋ ਗਈ, ਇਹ ਆ ਹੋ ਗਈ ਇਹਦੀ ਚੁੰਝ।
ਆਟੇ ਦੀ ਚਿੜੀ।
ਹਾਂ, ਆਟੇ ਦੀ ਚਿੜੀ ਬਣ ਜਾਣੀ ਹੈ। ਲੈ।
ਇਧਰੋਂ ਥੱਲ ਹੋਊਗੀ ਰੋਟੀ।
ਹੁਣ ਬਲੀ ਆ ਮਾੜੀ ਜੀ, ਆ ਚਿੰਬੜਦੀ ਆ ਨਾ ਨਾਲ, ਹਲੇ ਇੱਧਰ ਕੱਚੀ ਆ।
ਖੁਰਚਣਾ ਮੰਗਾ ਲਓ ਇਹਨਾਂ ਤੇ।
ਉਹ ਥੱਲ ਤਾਂ ਹੋ ਜਾਣੀ, ਇੱਕ ਵਾਰ ਸੇਕ ਚਾਹੀਦਾ ਬਸ।
ਖੜ ਜਾ, ਚਿੜੀ ਵਿਚਾਰੀ ਨਖਰੇ ਜੇ ਕਰਦੀ ਹੈ। ਹਟ ਜਾ ਪੁੱਤ, ਹਟ ਜਾ, ਇਹਨੂੰ ਸੇਕ ਦੀਏ। ਹਾਏ, ਸੇਕ ਲਾ ਦੀ ਚਿੜੀ ਨੂੰ, ਉਹ ਰਾੜ ਦੀ ਚਿੜੀ। ਇੱਥੇ ਰੱਖ ਦੋ ਬਈ। ਆ ਚੱਲ ਬਣ ਗਈ ਚਿੜੀ। ਹੁਣ ਦੇਖੀ ਉੜਦੀ ਫਿਰਦੀ ਰੀਤ ਵੀ ਨਾਲ ਚਿੜੀ ਵੀ। ਮੈਂ ਦਹੀਂ ਪਾ ਲਿਆ ਮੈਂ ਇਹਨਾਂ ਨੂੰ, ਪਾਪਾ ਜੀ ਨੂੰ ਫਿਰ ਭੋਗ ਲਵਾ ਕੇ ਮੈਂ।
ਅੱਛਾ ਹਾਂ ਜੀ, ਜ਼ਰੂਰ ਜ਼ਰੂਰ।
ਹਾਂ ਹਾਂ, ਲੈ ਆ।
ਚਿੜੀ ਨਾ ਮੇਰੀ ਤੋੜ ਦਿਓ, ਚਿੜੀ ਟੁੱਟ ਗਈ ਨਾ ਫਿਰ ਦੇਖ ਲਿਓ।
ਕਿਆ ਹੋ ਜਾਊਗਾ ਫਿਰ?
ਕਿਆ ਇਹ ਚਿੜੀ ਬਣ ਜਾਣ ਦੇ ਡੱਕੇ ਚ ਲਾ ਕੇ ਖਾ ਲਈ।
ਹਾਂ।
ਚੀਰੀ ਤੂੰ ਆਪ ਤਾਂ ਚੀਰੀ ਆ, ਆਪ ਤਾਂ ਤੂੰ ਚੀਰੀ ਆ, ਚੂੰ ਚੂੰ ਕਰਦੀ ਫਿਰਦੀ ਆ ਜਿਹੜੀ।
ਕਰਨਵੀਰ ਕਹਿੰਦਾ ਆ ਜਾ ਅੰਦਰ ਬਹਿਨੇ ਆਪਾਂ, ਮੰਨੀ ਨੀ ਉਹਦੇ ਨਾਲ ਜਾਣਾ ਹੈ।
ਇਹ ਕਿੱਥੇ ਬਹਿ ਜਾਊਗੀ? ਇੱਕ ਮਿੰਟ, ਬਣ ਜਾਣ ਦੇ ਪੁੱਤ।
ਆ ਨਾ ਮੋਟੇ ਮੋਟੇ ਜਿਹੇ ਕੱਟ ਤੇ ਇਹਨਾਂ ਨੇ ਕਰ ਦੇਣਾ, ਰੋਟੀ ਲੋਟ ਨਹੀਂ।
ਫਿਰ ਪਤਾ ਕਿਆ ਕਰਨਾ ਤੁਸੀਂ? ਕੁੰਡੇ 'ਚ ਕੁੱਟ ਦਿੰਦੀ, ਕੁੰਡੇ 'ਚ ਸਾਰਾ ਸਮਾਨ ਕੁੱਟ ਦਿੰਦੀ ਵਿੱਚ ਮੇਥਾ ਮੁੱਥਾ ਜਿਹਾ ਸਾਰਾ।
ਮੈਂ ਤਾਂ ਦਹੀਂ ਲੈ ਆਇਆ। ਦਹੀਂ ਨਾ ਸੰਦੀਪ ਇੱਕ ਨੰਬਰ ਟਿੱਕੀ ਜੰਮੀ ਪਿਆ ਅੱਜ ਦਹੀਂ ਮੈਂ ਪੱਟ ਕੇ ਲਿਆ, ਥੱਲੇ ਮਲਾਈ ਥੱਲੇ ਰਹਿ।
ਆਏ ਹਾਏ ਹਾਏ।
ਅਜੇ ਨਹੀਂ ਪੁੱਤ, ਪਹਿਲਾਂ ਭੋਗ ਲਵਾਇਆ ਮੈਂ।
ਬਸ 2 ਮਿੰਟ ਰੁਕ ਜਾ ਬੱਪੂ।
ਕਿਆ ਨੂੰ ਨੂੰ ਨਹੀਂ ਹੈਗਾ ਪੁੱਤ, ਦਹੀਂ ਹੈ ਇਹ। ਹਾਂ ਦਹੀਂ ਹੈ। ਪਹਿਲਾਂ ਵਾਹਿਗੁਰੂ ਕਰਕੇ ਆਉਣਾ ਪੁੱਤ, ਪਹਿਲਾਂ ਵਾਹਿਗੁਰੂ ਕਰਕੇ।
ਆਹ ਵਿੱਕੀ, ਚਿੜੀ ਦੀ ਗਰਦਨ ਟੁੱਟ ਗਈ।
ਚਿੜੀ ਦੀ ਗਰਦਨ ਟੁੱਟ ਗਈ।
ਆਏ ਚਿੜੀ ਦੇ ਕਰਤਾ ਨੁਕਸਾਨ ਇਹਨੇ।
ਮੈਂ ਹੁਣ ਕਿਆ ਕਰਾਂ?
ਇਹਨੂੰ ਚੁੱਲ੍ਹੇ ਤੇ ਸੇਕ ਲਾਉਣਾ ਤਾਂ ਇਹਦੇ ਪਰ ਥੋੜਾ ਸੇਕ ਲਾਉਣਾ ਤਾਂ ਦਿੱਤਾ ਕਿ ਸੇਕ ਲਵਾ।
ਕੋਲੇ ਨਹੀਂ ਨਾ ਹੈਗੇ।
ਆਹੋ, ਗਰਦਨ ਤਾਂ ਥੱਲੇ ਹੀ ਗਈ।
ਚਿੜੀ ਤਾਂ ਤੁਸੀਂ ਕੋਈ ਉਹਦੇ ਪਰੇ ਮਾਰਤੀ ਤਵੇ ਪਰ।
ਤਵੀ ਪਰੇ।
ਜੋੜੋ ਇਹਨੂੰ ਹੁਣ। ਚਲੋ ਇਹਨੂੰ ਆਹ ਉੱਤੇ ਜਿਹਨੂੰ ਰੱਖ ਦੋ ਕੋਲਿਆਂ ਪਰ ਨੂੰ, ਫੇਰ ਗੱਲ ਬਣੀ। ਇਹਦਾ ਤੁਸੀਂ ਮੂੰਹ ਵੀ ਹੋਰ ਕੁਝ ਬਣਾਤਾ।
ਇੱਕ ਮਿੰਟ।
ਮੈਂ ਤਾਂ ਜੇ ਸੋਹਣੀ ਬਣਾਈ ਤੇ ਤੁਸੀਂ ਇਹਦੇ ਗਰਦਨ
ਡਾਇਨਾਸੌਰ।
ਤੁਸੀਂ ਤਾਂ ਕਿਆ ਕਰੂਗੀ ਚਿੜੀ ਵਿਚਾਰੀ।
ਚਿੜੀ ਵੀ ਕਹਿੰਦੀ ਹੋਣੀ ਆ ਵੀ ਮੈਨੂੰ ਕਿਹਨੇ ਬਣਾਇਆ ਤਾ।
ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਲਵੇ।
ਹਾਂ ਪੁੱਤ, ਉਹ ਨਹੀਂ ਪੁੱਤ, ਪਹਿਲਾਂ ਵਾਹਿਗੁਰੂ ਕਰਕੇ ਆਉਣਾ। ਪਹਿਲਾਂ ਫਤਿਹ ਬੁਲਾ, ਚੱਲ ਫਤਿਹ ਬੁਲਾ, ਪਹਿਲਾਂ ਫਤਿਹ ਬੁਲਾ। ਜੋ ਬੋਲੇ ਸੋ ਨਿਹਾਲ।
ਇਹਨੂੰ ਵੀ ਨਾਲ ਲੈ ਜਿਓ।
ਬਸ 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 ਬਸ, ਬਣ ਗਈ ਬਣ ਗਈ।
ਲਿਆਓ ਦੇ ਦੋ ਪ੍ਰਸਾਦਾ ਦੇ ਦੋ। ਅਰੇ ਤੁਹਾਡੇ ਨਾ ਸੈਟਿੰਗ ਜੀ।
ਹਾਂ ਬਸ ਹੋ ਜਾਣੀ ਮੈਡਮ, ਕੋਲੇ ਹੋ ਜਾਣੀ।
ਆ ਜਾ, ਮੈਂ ਆ ਜਾ ਅੰਦਰ ਜਾ ਕੇ ਖਿਲਾਵਾਂ ਤੈਨੂੰ, ਅੰਦਰ ਜਾ ਕੇ ਖਿਲਾਵਾਂ ਮੈਂ। ਭੋਗ ਲਵਾਇਆ ਮੈਂ ਇੱਕ ਪ੍ਰਸਾਦਾ ਮੈਨੂੰ ਹੋਰ ਦੇ ਦਿਓ। ਵੈਸੇ ਨਾ ਮੇਥਿਆਂ ਦੀ ਖੁਸ਼ਬੂ ਲੱਗ ਗਈ ਜੀ ਆਉਣ, ਜਦ ਮੇਥਿਆਂ ਨੂੰ ਸੇਕ ਲੱਗਦਾ ਨਾ।
ਹਾਂਜੀ।
ਹਾਂ, ਐਨ ਖੁਸ਼ਬੂ ਲੱਗ ਗਈ ਹੁਣ।
ਬਸ ਹੁਣ ਤਾਂ ਬਣ ਜਾਣੀ ਹੈ।
ਨੂਣ ਮਿਰਚ ਦੇਖਦੇ ਆਂ। ਭਾਪਾ ਜੀ ਨੂੰ ਕਹਿ ਮੈਂ ਰੋਟੀ ਲੈ ਕੇ ਆਵਾਂ, ਭਾਪਾ ਜੀ ਨੂੰ ਪੁੱਛ ਕੇ ਆ ਜਾ, ਭਾਪਾ ਜੀ ਨੂੰ ਪੁੱਛ ਕੇ ਆ, ਪ੍ਰਸਾਦਾ ਪੁੱਛ ਕੇ ਆ। ਹਾਂ ਲੈ।
ਇਹਨੂੰ ਲੈਦਾ ਕੌਲੀ ਚ ਪਾ ਕੇ ਦੇ ਦਿਓ।
ਅੱਛਾ ਮੈਂ ਦੰਨਾ ਇਹਨੂੰ ਤਾਂ ਆਇਆ ਵੀ ਹੁਣ ਦੇ ਦੇ ਮੈਨੂੰ ਲੈ। ਇਹਨੂੰ ਆਇਆ ਵੀ ਕਿਤੇ ਮੈਂ ਇਕੱਲੇ ਹੀ ਨਾ ਖਾ ਜਾਵਾਂ ਇੰਨੀ ਬੇਤਵਾਰੀ।
ਭੁੱਖ ਲੱਗੀ ਹੋਈ।
ਹਜੇ ਨਹੀਂ, ਹਜੇ ਨਹੀਂ, ਉਹ ਪੁੱਤੇ ਭੋਗ ਲਵਾਇਆ ਉਹਦੇ ਵੱਲੋਂ। ਚੱਲ, ਲਿਆ ਦੇ ਦੇ, ਦੇ ਦੇ।
ਓ ਕੁੱਕੀ ਮਾਂ ਦੀ।
ਚੱਲ ਫਿਰ ਚੱਲ ਚੱਲੀਏ, ਚੱਲ।
ਅੱਜ ਕਿਹਨੇ ਆਉਣਾ? ਕਿਹਨੇ ਆਉਣਾ ਅੱਜ? ਕਹਿੰਦੀ ਨਾਨੀ ਨੇ ਆਉਣਾ।
ਚੱਲ ਚੱਲ, ਚਲੋ ਚਲੋ।
ਇਹ ਇਹਨੂੰ ਦੀਦੀ ਨਾਨੀ ਦਾ ਬਹੁਤ ਵਰਾਗ ਆ। ਉਦਣ ਵੀ ਤਾਂ ਕਹਿੰਦੀ ਸੀ, ਆ ਜਾ ਨਾਨੀ, ਆ ਜਾ।
ਹੁੰਦਾ ਹੀ ਆ ਨਿਆਣਿਆਂ ਨੂੰ ਨਾਨੀਆਂ ਦਾ। ਮੈਂ ਨਾ ਪਹਿਲਾਂ ਤਵੀ ਗਰਮ ਕਰਵਾਉਣੀ।
ਬਸ ਮੈਂ ਕਿਹਾ ਜੀ ਕੱਦੀ ਕਹਿੰਦੀ ਸੀ ਅੱਗ ਬਾਲੀ ਹੋਈ ਅਸੀਂ।
ਚੱਲ ਪਾ ਦੇ ਥੋੜਾ। ਹਾਂ।
ਆ ਚਿੜੀ ਨੂੰ ਤਾਂ ਤੁਸੀਂ ਤਾਰ ਦੋ ਹੁਣ, ਦਹੀਂ ਖਾ ਲੈਣਾ।
ਚੱਲ ਕੋਈ ਨਾ, ਮਾੜਾ ਜਿਹਾ ਡੱਕਾ ਪਾ ਕੇ ਲਾ ਦੇ ਦੂੰਗੀ।
ਟੀਨਾਂ ਤਾਂ ਨਾ ਪਾਉਣੀਆਂ ਚਾਹੀਦੀਆਂ ਨਾ।
ਰੋਟੀਆਂ ਭਾਲਦੇ ਆ ਬਾਹਰ ਚੁੱਲ੍ਹੇ ਪਰ। ਹੋਰ ਚਲੋ, ਉਹ ਵੈਸੇ ਇਹ ਗੱਲ ਵੀ ਠੀਕ ਹੈ, ਚੁੱਲ੍ਹੇ 'ਤੇ ਚਾਹੀਦੀ ਵੀ ਹੈ ਰੋਟੀ, ਪਰ ਬੈਠਣੇ ਨੂੰ ਵੀ ਜਗ੍ਹਾ ਚਾਹੀਦੀ ਹੈ ਨਾ।
ਲੋਟ ਚਾਹੀਦਾ, ਜਿਵੇਂ ਹੁਣ ਗਿੱਲ ਪਿੱਲਾ ਜੇ ਇੱਥੇ।
ਹਾਂ, ਵਧੀਆ ਗੱਲ ਆ ਇਹ ਤਾਂ ਚੁੱਲ੍ਹੇ ਪਰ ਕੁੰਡੀ 'ਚ ਮਸਾਲਾ ਕੁੱਟਣਾ। ਜਸਮੀਨ ਦੇਖਿਆ ਕਿੰਨਾ ਸ਼ੌਂਕ ਚੜਿਆ ਇਹਦਾ, ਬਸ ਪਾ ਦੇ ਕੁੰਡੀ ਵੀ ਨੇ ਆ ਰੱਖੀ ਹੋਈ ਉਹਨੇ, ਮੈਂ ਕੁੱਟ ਕੇ ਸਬਜ਼ੀ ਬਣਾਵਾਂ। ਪਹਾੜ ਨੂੰ ਗਈ ਸੀ ਨਾ ਆਪਣੇ ਪਾਪਾ ਨਾਲ ਵਾਸਤੇ, ਮਾਮੀ ਨੇ ਦੇਖਿਆ ਵੀ ਵਧੀਆ ਚੀਜ਼ ਬਣਦੀ ਹੈ। ਆ ਵੀ ਹੋ ਗਿਆ।
ਪਾ ਲਿਆ ਜੀ ਪ੍ਰਸਾਦਾ, ਭੋਗ ਮੈਂ ਲਵਾਇਆ ਤੇ ਹੁਣ ਆਹ ਰੀਤ ਜ਼ਿਆਦਾ ਖੁਸ਼ ਹੋਈ ਵੀ ਕਹਿੰਦੀ ਦਾਦੂ ਨੂੰ ਰੋਟੀ ਦੋ ਜਾ ਕੇ। ਹਾਂ, ਆ ਲੈ, ਆ ਲਿਆਂਦੀ, ਆ ਲਓ ਜੀ। ਵਾਹਿਗੁਰੂ ਸਤਿਨਾਮ। ਮੈਂ ਆਪਣਾ ਵੀ ਨਾਲੇ ਲਿਆ ਜੀ।
ਇਹ ਪਾਪਾ ਲੈ ਜਾ, ਪਾਪਾ।
ਸਤਿ ਸ਼੍ਰੀ ਅਕਾਲ ਜੀ। ਤੈਂ ਵੀ ਰੋਟੀ ਖਾਣੀ ਹੈ?
ਹਾਂ, ਇਹ ਜਦ ਨਾਲ ਜੱਦੀ ਨੱਠੀ ਫਿਰਦੀ ਆ ਵੀ ਦਾਦੂ ਆ ਗਿਆ, ਰੋਟੀ, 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 ਰੋਟੀ।
ਮੈਂ ਵੀ ਭੁੱਲ ਗਿਆ ਕਹਿਣਾ।
ਇਹ ਇੱਥੇ ਬਹਿ ਜਾ, ਆ ਚੱਪ, ਬੈਠ ਕੇ ਖਾ, ਇੱਥੇ ਬਹਿ ਜਾ। ਆ ਲੈ, ਆ ਲੈ। ਇਹ ਸੁੰਨ ਜੀ ਹੋ ਕੇ ਬਹਿ ਗਈ।
ਇਹਨੇ ਤੇ ਖਾਣੀ ਸੀ।
ਤੇ ਤੁਸੀਂ ਖੜਾ ਦੋ।
ਖਾਣੀ ਪੁੱਤ ਰੋਟੀ?
ਵਾਹਿਗੁਰੂ ਸਤਿਨਾਮ।
ਲੈ ਖਾ ਲੈ। ਆ ਲੈਣੀ ਆ, ਦੇਗਾ।
ਹਾਂ।
ਚਮਚੇ ਕਾ ਖਾਣੀ ਹੈ ਜੀ?
ਉਹ ਦਹੀਂ ਖਾਣਾ ਕੱਲਾ ਇਹਨੇ।
ਨਹੀਂ, ਫਿਰ ਉੱਧਰ ਖਾ ਲੈ।
ਆ ਲੈ। ਸੁੰਨ ਹੋ ਗਈ ਇਹਦਾ। ਵੈਸੇ ਬਹੁਤ ਸਵਾਦ ਬਣੇ ਜੀ ਪ੍ਰਸਾਦੇ। ਗੈਸ ਪਰ ਆ ਗੱਲ ਨਹੀਂ ਤੀ ਬਣਨੀ, ਜਿਹੜੀ ਗੱਲ ਬਣ ਗਈ ਚੁੱਲ੍ਹੇ ਪਰ। ਤੇ ਕਿੰਨੇ ਕੁ ਟਾਈਮ ਦੇ ਰਹਿ ਗਏ ਮੇਥੇ ਹੁਣ ਸਾਡੇ ਕੋਲ ਉੱਥੇ?
ਮੇਥੇ ਤਾਂ ਉੱਥੇ ਖਾਸੇ ਆ, ਪਰ ਪੱਕਦੇ ਜਾਂਦੇ ਆ।
ਹਾਂ।
ਉਹ ਡੰਗਰਾਂ ਵਾਸਤੇ ਥੋੜ੍ਹਾ ਬੀਜੋ, ਖਾਣ ਵਾਸਤੇ ਬੀਜੇ, ਹਫ਼ਤੇ ਵਿੱਚ ਬਣਾ ਲਿਆ ਕਰੋ ਕਦੇ ਕਦੇ ਰੋਟੀਆਂ ਜਿਹੀਆਂ।
ਹਾਂ, ਮੈਂ ਤਾਂ ਇਹਨਾਂ ਨੂੰ ਕਿਹਾ ਵੀ ਹਫ਼ਤੇ ਬਾਅਦ, ਹਫ਼ਤੇ ਬਾਅਦ ਕਿਆ, 2-3 ਦਿਨ ਬਾਅਦ। ਹੁਣ ਮੱਕੀ ਦਾ ਆਟਾ ਵੀ ਵਾਧੂ ਪਿਆ। ਮੈਂ 1.5 ਕੁਆਂਟਲ ਮੱਕੀ ਲਿਆ ਤਾ ਜੀ, ਉਹ 'ਚੋਂ 15 ਕਿੱਲੋ ਪਿਆ ਹੀ ਆ, ਉਹੀ ਨਹੀਂ ਆਟਾ ਮੁੱਕਿਆ ਹਜੇ ਤੱਕ। ਸਮਝ ਲਓ ਵੀ 1 ਕੁਆਂਟਲ 35 ਕਿੱਲੋ ਹਜੇ ਮੱਕੀ ਪਈ ਆ ਉੱਕਣੀ, ਉਹ ਪਤਾ ਨਹੀਂ ਕਦ ਲੱਗਣੀ ਆ, ਸਰਦੀਆਂ ਖਤਮ ਹੋ ਚੱਲੀਆਂ। ਮਹਾਰਾਜ ਦੀ ਦਇਆ ਨਾਲ ਸੂਰਜ ਨਿਕਲਣ ਲੱਗ ਗਿਆ, ਠੰਡ ਘਟਣ ਲੱਗ ਗਈ। ਤੇ ਬਾਕੀ ਹੁਣ ਸੂਰਜ ਨੂੰ ਤਾਂ ਕਦੇ ਉਡੀਕਦੇ ਆ। ਪੋਲਟਰੀ ਫਾਰਮ ਵਾਲਾ ਵੀ ਪ੍ਰੋਜੈਕਟ ਆ ਜਿਹੜਾ, ਬਾਈ ਕਹਿੰਦਾ ਤਾਂ ਅੱਜ ਵੀ ਸ਼ੁਰੂ ਕਰ ਦਿੰਦੇ ਆਪਾਂ, ਆਟਾ ਊਟਾ ਜਿਹਾ ਭਈਆਂ ਨੂੰ ਕਹਿ ਕੇ ਘਰਾ ਲੈਂਦੇ ਆ, ਪਰ ਵੀਰਵਾਰ ਦਾ ਪੰਗਾ ਜਿਹਾ ਅੜ ਗਿਆ ਵਿੱਚ, ਵੀਰਵਾਰ ਦਾ ਆਉਂਦਾ।
ਹੁਣ ਕੋਈ ਮੈਂ ਦਿਨ ਦੇਖਦਾ ਵੀ ਅੱਗੇ ਪਿੱਛੇ ਕਰਕੇ ਵੀ ਕਰਦੇ ਆ ਸ਼ੁਰੂ ਕੋਈ ਪ੍ਰੋਜੈਕਟ, ਇਹ ਤਾਂ ਕਰੇ ਤੀ ਹੋਣਾ। ਬਾਕੀ ਮਿਸਤਰੀ ਵੀ ਕਹਿੰਦਾ ਵੀ ਥੋੜ੍ਹਾ ਜਿਹਾ ਦਿਨ ਨਿਖਰ ਲੱਗ ਜਾਵੇ। ਹਾਂ ਪੁੱਤ, ਹਾਂ ਤੇਰੀ ਤੂੰ ਖਾ ਲੈ ਫਿਰ। ਹੂੰ ਬਸ ਹੈਂ।
ਦਿਨ ਤਾਂ ਖੁੱਲ ਗਏ ਹੁਣ, ਧੁੱਪਾਂ ਨਿਕਲ ਆਈ।
ਅਸਲ 'ਚ ਪਤਾ ਕਿਆ ਚੱਕਰ ਹੁੰਦਾ ਜੀ, ਜਿਹੜੀ ਸਰਦੀਆਂ 'ਚ ਦਿਹਾੜੀ ਹੁੰਦੀ ਹੈ ਨਾ, ਇਹ ਦਿਨ ਰਹਿੰਦਾ ਛੋਟਾ, ਕੰਮ ਹੁੰਦਾ ਘੱਟ। ਠੰਡ 'ਚ ਅਗਲਾ ਵੀ ਲੇਬਰ ਵਾਲਾ ਵੀ ਥੋੜ੍ਹਾ ਜਿਹਾ ਕਤਰਾਉਂਦਾ, ਮਿਸਤਰੀ ਵੀ ਕਤਰਾ ਜਾਂਦਾ ਠੰਡ 'ਚ। ਆਪਾਂ ਕਰਾਉਣ ਵਾਲਾ ਹੈਗਾ ਦਿਹਾੜੀ ਪਰ ਕੰਮ, ਆਪਾਂ ਨੇ ਕਿਹੜਾ ਠੇਕੇ ਪਰ ਠੇਕਾ ਦੇਣਾ, ਜਾਂ ਠੇਕਾ ਹੋਵੇ ਫੇਰ ਸਰ ਜਾਂਦਾ। ਪੁੱਤ ਤੇਰੇ ਪੈਰ ਬੂਟੂ ਦਾ ਤਾਂ ਪਾਇਆ ਪਿਆ। ਵੈਸੇ ਸਵਾਦ ਬਣੀ ਜੀ, ਲੂਣ ਮਿਰਚ ਕਰਾਰਾ ਪਿਆ ਵਾ ਨਾ। ਚਲੋ ਦੇਖਦੇ ਆ ਵੀ ਕਦ ਕੰਮ ਸ਼ੁਰੂ ਹੁੰਦਾ ਕਦ ਨਹੀਂ। ਵੀਡੀਓ ਨੂੰ ਮੈਂ ਕਰ ਦਿੰਦਾ ਜੀ ਇੱਥੇ ਹੀ ਬੰਦ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਦੇ ਪਕਵਾਨ ਸਾਰਿਆਂ ਦੀ ਕਿਸਮਤ 'ਚ ਹੋਵੇ। ਹੈਂ, ਜਿੱਥੇ ਜਿੱਥੇ ਵੀ ਕੋਈ ਪੰਜਾਬੀ ਬੈਠਾ ਹੈ, ਖਾਂਦੇ ਤਾਂ ਪੰਜਾਬੀ ਹੋ ਜ਼ਿਆਦਾ, ਵੀ ਸਾਰਿਆਂ ਦੀ ਕਿਸਮਤ 'ਚ ਹੋਵੇ ਇੱਦਾਂ ਦੇ ਪਕਵਾਨ ਚੁੱਲ੍ਹੇ ਪਰ ਬਣੇ ਹੋਏ, ਬਿਮਾਰੀਆਂ ਤੋਂ ਰਹਿਤ ਹੈ ਇਸ ਟਾਈਮ ਸਾਰਾ ਕੰਮ। ਹਾਂ ਤੂੰ ਉੱਧਰ ਚੱਲ, ਬਾਏ ਤਾਂ ਕਰਦੇ, ਫਿਰ ਵੀਡੀਓ ਬੰਦ ਕਰਨੀ, ਬਾਏ ਕਰਦੇ। ਚਲੋ ਜੀ ਬਾਏ। ਜੋ ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਾਰਿਆਂ ਨੂੰ ਜੀ ਬਾਏ ਬਾਏ।
Bye bye.
ਮੇਥੇ ਦੀ ਰੋਟੀਆਂ ਖਾਣੀ ਹੈ ਜੀ, ਆ ਜਿਓ।